ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਧੀ ਅਧੂਰੀ ਗੱਲ ਸੁਣਿਆ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਵਾਰ-ਵਾਰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਗੱਲ ਨੂੰ ਪੂਰਾ ਸੁਣਿਆ ਕਰੋ ਤਾਂ ਜੋ ਪੂਰਾ ਸਮਝ ਪਾਈਏ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਬਾਰੇ, ਕਿ ਆਪਾਂ ਕਿੰਜ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਹੱਕਦਾਰ ਬਣ ਸਕਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਹਾਸਲ ਕਰ ਸਕਦੇ ਹਾਂ। ਤਾਂ ਆਓ ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਮਰੱਥ ਗੁਰੂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪਵਿੱਤਰ ਬਾਣੀ ਦੇ ਰਾਹੀਂ ਸਾਨੂੰ ਸਾਡੀ ਹਰ ਮੁਸ਼ਕਲ ਦਾ ਹੱਲ ਦੱਸਿਆ ਹੈ। ਭਾਵ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਹੋਵੇ, ਸੁੱਖ ਹੋਵੇ, ਕੋਈ ਵੀ ਪਰੇਸ਼ਾਨੀ ਹੋਵੇ, ਤਾਂ ਜੇਕਰ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਪਵਿੱਤਰ ਬਾਣੀ ਨੂੰ ਬੜੇ ਧਿਆਨ ਦੇ ਨਾਲ, ਸਹਿਜ ਦੇ ਨਾਲ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਨੂੰ ਹਰ ਮੁਸ਼ਕਲ ਦਾ ਹੱਲ ਮਿਲ ਜਾਂਦਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਵਿੱਚੋਂ ਆਪਾਂ ਜਦੋਂ ਵੀ ਕੋਈ ਪਾਠ ਕਰਦੇ ਹਾਂ, ਸ਼ਬਦ ਜਾਪ ਕਰਦੇ ਹਾਂ, ਤਾਂ ਕਦੇ ਵੀ ਉਹਨਾਂ ਨੂੰ ਅੱਖਰ ਨਾ ਸਮਝੋ, ਸ਼ਬਦ ਨਾ ਸਮਝੋ, ਉਹ ਪ੍ਰਤੱਖ ਗੁਰੂ ਸਾਹਿਬ ਜੀ ਆਪ ਨੇ। ਭਾਵਨਾ ਦੇ ਨਾਲ ਪਾਠ ਕਰਨਾ ਹੈ, ਗੁਰੂ ਸਾਹਿਬ ਜੀ ਦੇ ਦਰਸ਼ਨ ਵੀ ਕਰਨੇ ਆ ਤੇ ਗੁਰੂ ਸਾਹਿਬ ਜੀ ਦਾ ਗਿਆਨ ਵੀ ਹਾਸਲ ਕਰਨਾ ਹੈ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਸਾਡੇ ਨਾਲ ਬਚਨ ਕਰ ਰਹੇ ਨੇ, ਸਾਡੇ ਨਾਲ ਗੱਲਾਂ ਕਰਦੇ ਨੇ। ਪਰ ਉਹ ਬਚਨ, ਉਹ ਗੱਲਾਂ ਸਾਨੂੰ ਤਾਂ ਸਮਝ ਆਉਣਗੀਆਂ ਜੇਕਰ ਅਸੀਂ ਬੜੇ ਧਿਆਨ ਦੇ ਨਾਲ ਪੜ੍ਹੀਏ, ਸੁਣੀਏ। ਸਾਡੀ ਸੁਣਨ ਦੀ ਸ਼ਕਤੀ ਅੱਜ ਕੱਲ੍ਹ ਘਟਦੀ ਜਾ ਰਹੀ ਆ, ਭਾਵ ਕਿ ਅਸੀਂ ਟਿਕ ਕੇ ਸੁਣ ਨਹੀਂ ਸਕਦੇ। ਸਾਨੂੰ ਸਭ ਨੂੰ ਬੋਲਣਾ ਵਧੀਆ ਲੱਗਦਾ ਏ, ਸੁਣਨਾ ਪਸੰਦ ਨਹੀਂ ਆ। ਪਰ ਜਿਸ ਬੰਦੇ ਨੇ ਸੁਣਨ ਦੀ ਆਦਤ ਪਾ ਲਈ, ਉਹਦੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਅ ਆਉਂਦਾ ਏ। ਤਾਂ ਆਪਾਂ ਵੀ ਅੱਜ ਤੋਂ ਇੱਕ ਨਿਯਮ ਤਾਂ ਇਹ ਪੱਕਾ ਕਰਨਾ ਏ ਕਿ ਗੁਰਬਾਣੀ ਦਾ ਪਾਠ ਆਪਾਂ ਜਦੋਂ ਵੀ ਕਰਦੇ ਹਾਂ, ਜਿੰਨਾ ਵੀ ਕਰੋ, ਭਾਵੇਂ ਘੱਟ ਕਰ ਲਓ, ਪਰ ਬੜੇ ਹੀ ਧਿਆਨ ਦੇ ਨਾਲ, ਸਹਿਜ ਦੇ ਨਾਲ, ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰਨਾ ਹੈ, ਸਮਝ ਸਮਝ ਕੇ ਕਰਨਾ ਹੈ, ਤਾਂ ਦੇਖਣਾ ਸਾਰੀਆਂ ਗੱਲਾਂ ਸਾਫ਼ ਸਪਸ਼ਟ ਹੋ ਜਾਂਦੀਆਂ ਨੇ ਕਿ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਨੇ। ਫਿਰ ਜਿਵੇਂ ਜਿਵੇਂ ਗੁਰੂ ਸਾਹਿਬ ਜੀ ਦੀ ਸਮਝ ਸਾਨੂੰ ਆਵੇਗੀ, ਭਾਵ ਕਿ ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਸਾਨੂੰ ਸਮਝ ਦੇ ਵਿੱਚ ਆ ਗਈਆਂ, ਅਸੀਂ ਉਹਨਾਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੱਤਾ, ਤਾਂ ਫਿਰ ਬੜੀ ਤੇਜ਼ੀ ਦੇ ਨਾਲ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ ਹੈ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਸਾਨੂੰ ਮਿਲਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਮਿਹਰਬਾਨ ਹੁੰਦੇ ਨੇ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਜ਼ਿੰਦਗੀ ਦਾ ਇਹ ਨਿਯਮ ਬਣਾਈਏ ਕਿ ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ ਹੈ, ਬੜੇ ਹੀ ਪਿਆਰ ਦੇ ਨਾਲ, ਸਹਿਜ ਦੇ ਨਾਲ, ਸਮਝ ਸਮਝ ਕੇ ਕਰਨਾ ਹੈ। ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਆ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਤਾਂ ਸਾਨੂੰ ਸਾਫ਼ ਸਪਸ਼ਟ ਸਮਝਾ ਦਿੱਤਾ ਕਿ ਸਿਰਫ ਸਿੱਖ ਅਖਵਾਉਣ ਵਾਸਤੇ, ਸਿੱਖ ਬਣਨਾ ਤਾਂ ਬੜੀ ਦੂਰ ਦੀ ਗੱਲ ਆ, ਸਿਰਫ ਸਿੱਖ ਅਖਵਾਉਣ ਵਾਸਤੇ ਹੀ ਪਹਿਲਾਂ ਤੈਨੂੰ ਅੰਮ੍ਰਿਤ ਵੇਲੇ ਜਾਗਣਾ ਪੈਣਾ ਹੈ। ਭਾਵ ਕਿ ਜੇਕਰ ਤੂੰ ਆਪਣੇ ਆਪ ਨੂੰ ਗੁਰੂ ਦਾ ਸਿੱਖ ਕਹਾਉਣਾ ਚਾਹੁੰਦਾ ਹੈ ਤਾਂ ਤੈਨੂੰ ਅੰਮ੍ਰਿਤ ਵੇਲੇ ਜਾਗਣਾ ਪੈਣਾ ਹੈ। ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਉਂਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਵੇ, ਭਲਕੇ ਉੱਠ ਹਰ ਨਾਮ ਧਿਆਵੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇੱਥੇ ਸਿਰਫ ਸਿੱਖ ਅਖਵਾਉਣ ਵਾਸਤੇ ਹੀ ਅੰਮ੍ਰਿਤ ਵੇਲੇ ਉੱਠਣਾ ਲਾਜ਼ਮੀ ਕੀਤਾ ਹੈ। ਬਾਕੀ ਗੁਰੂ ਦਾ ਸਿੱਖ ਬਣਨ ਦੇ ਲਈ ਸਾਨੂੰ ਗੁਰੂ ਸਾਹਿਬਾਨਾਂ ਜੀ ਦੀ ਮਿੱਠੀ ਨਿੱਘੀ ਬਾਣੀ ਨੂੰ ਪੜ੍ਹਨਾ ਪਵੇਗਾ, ਸੁਣਨਾ ਪਵੇਗਾ, ਸਮਝਣਾ ਪਵੇਗਾ, ਉਹਨਾਂ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਪਵੇਗਾ, ਫਿਰ ਜਾ ਕੇ ਅਸਲੀ ਸਿੱਖ ਬਣਦੇ ਆ। ਸੋ ਇਸ ਕਰਕੇ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ, ਕਿਉਂਕਿ ਜੇਕਰ ਆਪਣੇ ਆਪ ਨੂੰ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਅਖਵਾਉਣਾ ਚਾਹੁੰਦੇ ਹਾਂ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਿੱਖ ਅਖਵਾਉਣਾ ਚਾਹੁੰਦੇ ਹਾਂ, ਤਾਂ ਫਿਰ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ, ਅੰਮ੍ਰਿਤ ਵੇਲਾ ਸੰਭਾਲਣਾ ਪੈਣਾ ਹੈ। ਭਾਵ ਕਿ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਪੈਣਾ ਹੈ। ਸੰਗਤ ਜੀ, ਅੰਮ੍ਰਿਤ ਵੇਲੇ ਦਾ ਵੇਲਾ ਬੜਾ ਹੀ ਕੀਮਤੀ ਵੇਲਾ ਹੈ, ਬੜਾ ਪਾਵਰਫੁਲ ਵੇਲਾ ਹੈ, ਇੱਕਦਮ ਸ਼ਾਂਤ ਵੇਲਾ ਹੈ, ਕੋਈ ਸ਼ੋਰ ਸ਼ਰਾਬਾ ਨਹੀਂ, ਨਾ ਬਾਹਰੀ ਦੁਨੀਆ ਦੇ ਵਿੱਚ, ਨਾ ਹੀ ਸਾਡੇ ਅੰਦਰ ਦੀ ਦੁਨੀਆ ਦੇ ਵਿੱਚ। ਭਾਵ ਕਿ ਰਾਤ ਨੂੰ ਸੌਣ ਤੋਂ ਬਾਅਦ ਸਾਡਾ ਸਰੀਰ ਵੀ ਪੂਰੇ ਆਰਾਮ ਦੇ ਵਿੱਚ ਹੁੰਦਾ ਏ, ਅਤੇ ਜੇਕਰ ਅਸੀਂ ਰਾਤ ਨੂੰ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰਕੇ ਸੁੱਤੇ ਸੀ, ਗੁਰੂ ਗੁਰੂ ਕਰਦਿਆਂ ਸੁੱਤੇ ਸੀ, ਤਾਂ ਸਾਡਾ ਮਨ ਵੀ ਸ਼ਾਂਤ ਹੋਵੇਗਾ, ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ, ਇਹਦੇ ਉੱਤੇ ਕੋਈ ਬੋਝ, ਕੋਈ ਚਿੰਤਾ ਨਹੀਂ ਹੋਵੇਗੀ। ਤਾਂ ਫਿਰ ਜਦੋਂ ਉੱਠਦਿਆਂ ਸਾਰ ਹੀ ਅਸੀਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡਾ ਮਨ ਛੇਤੀ ਹੀ ਗੁਰੂ ਚਰਨਾਂ ਦੇ ਨਾਲ ਜੁੜ ਜਾਵੇਗਾ। ਪਰ ਜਿਵੇਂ ਜਿਵੇਂ ਸੂਰਜ ਦੀ ਟਿੱਕੀ ਚੜ੍ਹਦੀ ਆ, ਭਾਵ ਕਿ ਜਿਵੇਂ ਜਿਵੇਂ ਸੂਰਜ ਚੜ੍ਹਦਾ ਏ, ਉਵੇਂ ਉਵੇਂ ਸਾਡਾ ਮਨ ਕਾਹਲਾ ਪੈਣਾ ਸ਼ੁਰੂ ਹੋ ਜਾਂਦਾ ਏ। ਫਿਰ ਸਾਡੇ ਮਨ ਦੇ ਉੱਤੇ ਕੰਮਾਂ ਕਾਰਾਂ ਦੇ ਬੋਝ, ਚਿੰਤਾਵਾਂ, ਪਰੇਸ਼ਾਨੀਆਂ ਹਾਵੀ ਹੋ ਜਾਂਦੀਆਂ ਨੇ। ਇਹ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਫਿਰ ਸਾਨੂੰ ਆਪਣੇ ਦੁਨਿਆਵੀ ਕੰਮਾਂ ਧੰਦਿਆਂ ਦੀ ਫਿਕਰ ਜ਼ਿਆਦਾ ਵੱਧ ਜਾਂਦੀ ਆ। ਪਰ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ, ਉਦੋਂ ਸਾਡਾ ਮਨ ਸ਼ਾਂਤ ਹੁੰਦਾ ਏ ਅਤੇ ਆਸ-ਪਾਸ ਦਾ ਵਾਤਾਵਰਨ ਵੀ ਸ਼ਾਂਤ ਹੁੰਦਾ ਏ।
ਉਦੋਂ ਆਪਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਜੁੜ ਸਕਦੇ ਹਾਂ। ਇਹ ਭਜਨ ਬੰਦਗੀ ਕਰਨ ਦੇ ਲਈ, ਗੁਰਬਾਣੀ ਦਾ ਪਾਠ ਕਰਨ ਦੇ ਲਈ ਬਿਲਕੁਲ ਸਹੀ ਸਮਾਂ ਹੈ, ਕਿਉਂਕਿ ਆਪਣੀ ਅਜੇ ਤੱਕ ਉਹ ਅਵਸਥਾ ਨਹੀਂ ਬਣੀ ਵੀ ਆਪਾਂ ਜਦੋਂ ਵੀ ਬੈਠੇ ਉਦੋਂ ਹੀ ਸਾਡਾ ਮਨ ਗੁਰੂ ਚਰਨਾਂ ਨਾਲ ਜੁੜ ਜਾਵੇਗਾ। ਆਪਾਂ ਗ੍ਰਹਿਸਥੀ ਹਾਂ, ਕਈ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਸਾਡੇ ਸਿਰ ਤੇ ਨੇ ਅਤੇ ਇਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਕਈ ਤਰ੍ਹਾਂ ਦੀਆਂ ਚਿੰਤਾਵਾਂ, ਪਰੇਸ਼ਾਨੀਆਂ, ਬੋਝ ਵੀ ਸਾਡੇ ਮਨ ਦੇ ਉੱਤੇ ਪਏ ਰਹਿੰਦੇ ਆ। ਇਸ ਕਰਕੇ ਜਿਵੇਂ ਜਿਵੇਂ ਦਿਨ ਚੜ੍ਹਦਾ ਏ, ਸੂਰਜ ਚੜ੍ਹਦਾ ਏ, ਉਵੇਂ ਉਵੇਂ ਸਾਨੂੰ ਸਾਡੀਆਂ ਜ਼ਿੰਮੇਵਾਰੀਆਂ, ਸਾਡੀਆਂ ਚਿੰਤਾਵਾਂ, ਪਰੇਸ਼ਾਨੀਆਂ ਯਾਦ ਆਉਣੀਆਂ ਸ਼ੁਰੂ ਹੋ ਜਾਂਦੀਆਂ, ਭਾਵ ਕਿ ਸਾਡਾ ਮਨ ਕਾਹਲਾ ਪੈਣਾ ਸ਼ੁਰੂ ਹੋ ਜਾਂਦਾ ਏ। ਪਰ ਇਹ ਅੰਮ੍ਰਿਤ ਵੇਲੇ ਦਾ ਜਿਹੜਾ ਵੇਲਾ ਏ ਨਾ, ਇਹ ਗੁਰੂ ਦਾ ਵੇਲਾ ਹੈ। ਜੇ ਕੋਈ ਇਸ ਵੇਲੇ ਦੇ ਵਿੱਚ ਉੱਠ ਕੇ ਬੈਠ ਜਾਵੇ, ਨਾਮ ਜਪਣਾ ਸ਼ੁਰੂ ਕਰ ਦੇਵੇ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇਵੇ, ਤਾਂ ਉਹਦੇ ਉੱਤੇ ਬਹੁਤ ਛੇਤੀ ਕਿਰਪਾ ਹੁੰਦੀ ਆ। ਇਸ ਕਰਕੇ ਆਪਾਂ ਹਰ ਹਾਲ ਦੇ ਵਿੱਚ ਅੰਮ੍ਰਿਤ ਵੇਲੇ ਉੱਠਣਾ ਹੈ। ਪੂਰੀ ਪੂਰੀ ਕੋਸ਼ਿਸ਼ ਕਰਨੀ ਆ ਕਿ ਅਸੀਂ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਆਪਣੇ ਦਿਨ ਦੀ ਸ਼ੁਰੂਆਤ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਤੋਂ ਕਰੀਏ, ਗੁਰਬਾਣੀ ਦੇ ਪਾਠ ਤੋਂ ਕਰੀਏ। ਵੈਸੇ ਤਾਂ ਆਪਣੇ ਲਈ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਜ਼ਰੂਰੀ ਆ, ਭਾਵ ਕਿ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ, ਸ਼ਾਮ ਦੀ ਬਾਣੀ ਰਹਿਰਾਸ ਸਾਹਿਬ, ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ, ਪੂਰੇ ਦਿਨ ਦੇ ਵਿੱਚ ਸੱਤ ਬਾਣੀਆਂ ਦਾ ਨਿਤਨੇਮ ਹਰੇਕ ਸਿੱਖ ਦੇ ਲਈ ਜ਼ਰੂਰੀ ਆ। ਪਰ ਕਈ ਭੈਣ ਭਰਾ ਕਹਿ ਦਿੰਦੇ ਨੇ ਵੀ ਸਾਡੇ ਸਿਰ ਤੇ ਜ਼ਿੰਮੇਵਾਰੀਆਂ ਬਹੁਤ ਨੇ, ਸਾਡੇ ਕੰਮ ਧੰਦੇ ਬਹੁਤ ਨੇ। ਉਹਨਾਂ ਨੂੰ ਮਹਾਂਪੁਰਖ ਜੀ ਕਹਿੰਦੇ, ਬੰਦਿਆ ਜਿਉਂਦੇ ਜੀ ਕੰਮ ਕਦੇ ਨਹੀਂ ਮੁੱਕਦੇ। ਇਹਨਾਂ ਕੰਮਾਂ ਧੰਦਿਆਂ ਨੂੰ ਕਰਦਿਆਂ ਹੋਇਆਂ, ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਆਪਾਂ ਆਪਣੇ ਗੁਰੂ ਦੇ ਲਈ ਸਮਾਂ ਕੱਢਣਾ ਹੈ। ਜਿਵੇਂ ਅਸੀਂ ਬਾਕੀ ਕੰਮਾਂ ਕਾਰਾਂ ਨੂੰ ਬੜਾ ਜ਼ਰੂਰੀ ਸਮਝਦੇ ਹਾਂ ਅਤੇ ਆਪਣੇ ਰੁਝੇਵੇਂ ਭਰੇ ਜੀਵਨ ਦੇ ਵਿੱਚੋਂ ਉਸ ਕੰਮ ਦੇ ਲਈ ਸਮਾਂ ਕੱਢ ਲੈਂਦੇ ਹਾਂ ਨਾ, ਜੋ ਕੰਮ ਸਾਨੂੰ ਜ਼ਰੂਰੀ ਲੱਗਦਾ ਹੈ, ਉਸੇ ਤਰ੍ਹਾਂ ਭਜਨ ਬੰਦਗੀ, ਨਾਮ, ਇਹ ਵੀ ਸਾਡੇ ਲਈ ਜ਼ਰੂਰੀ ਆ, ਇਹ ਸਾਡੀ ਅਸਲ ਕਮਾਈ ਆ। ਇਸ ਕਰਕੇ ਭਜਨ ਬੰਦਗੀ ਦੇ ਲਈ, ਗੁਰਬਾਣੀ ਦੇ ਪਾਠ ਕਰਨ ਦੇ ਲਈ ਸਮਾਂ ਕੱਢਣਾ ਹੈ। 24 ਘੰਟਿਆਂ ਦੇ ਵਿੱਚੋਂ ਸਿਰਫ 10-15 ਮਿੰਟ ਕੱਢਣੇ ਸ਼ੁਰੂ ਕਰ ਦਿੱਤੇ। ਭਾਵ ਕਿ ਜੇਕਰ ਅਸੀਂ ਪੂਰੇ ਦਿਨ ਦੇ ਵਿੱਚ ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ, ਰਾਤ ਨੂੰ ਸੌਣ ਤੋਂ ਲੈ ਕੇ ਸਵੇਰੇ ਉੱਠਣ ਤੱਕ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਏ, ਜਦੋਂ ਵੀ ਤੁਹਾਡੀ ਜਾਗ ਖੁੱਲ੍ਹਦੀ ਆ, ਜਦੋਂ ਵੀ ਤੁਹਾਡਾ ਗੁਰਬਾਣੀ ਦਾ ਪਾਠ ਕਰਨ ਨੂੰ ਦਿਲ ਕਰਦਾ ਏ, ਉਦੋਂ ਹੀ ਤੁਸੀਂ ਇਹ 10-15 ਮਿੰਟ ਕੱਢੋ ਅਤੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਮਹਾਂਪੁਰਖ ਜੀ ਕਹਿੰਦੇ, ਜਿਸ ਦਿਨ ਤੋਂ ਬੰਦਿਆ ਤੇਰਾ ਜਪਜੀ ਸਾਹਿਬ ਜੀ ਦੀ ਬਾਣੀ ਦਾ ਪੱਕਾ ਨੇਮ ਬਣ ਗਿਆ, ਭਾਵ ਕਿ ਕੋਈ ਨਾਗਾ ਨਹੀਂ ਪੈਣਾ ਚਾਹੀਦਾ। 24 ਘੰਟਿਆਂ ਦੇ ਵਿੱਚੋਂ ਜਦੋਂ ਵੀ ਤੈਨੂੰ ਸਮਾਂ ਮਿਲੇ, ਜਿੱਥੇ ਵੀ ਸਮਾਂ ਮਿਲੇ, ਤੂੰ ਜਿਹੜੀ ਵੀ ਥਾਂ ਤੇ ਹੋਵੇਂ, ਭਾਵੇਂ ਤੂੰ ਆਪਣਾ ਕੋਈ ਦੁਨਿਆਵੀ ਕੰਮ ਧੰਦਾ ਕਰ ਰਿਹਾ ਏ, ਦਫ਼ਤਰ ਦੇ ਵਿੱਚ ਆ, ਦੁਕਾਨ ਦੇ ਵਿੱਚ ਆ, ਜੋ ਵੀ ਕੰਮ ਕਾਰ ਕਰਦੇ ਹੋ, ਉਹ ਕਰਦਿਆਂ ਹੋਇਆਂ ਭੈਣਾਂ ਬੀਬੀਆਂ ਘਰ ਦੇ ਵਿੱਚ ਕੰਮਕਾਰ ਕਰਦੀਆਂ ਨੇ, ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਨੇ, ਭਾਵ ਕਿ ਕੋਈ ਵੀ ਆਪਾਂ ਕੰਮ ਧੰਦੇ, ਕੋਈ ਵੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਹਾਂ, ਪਹਿਲੀ ਕੋਸ਼ਿਸ਼ ਤਾਂ ਇਹ ਕਰਨੀ ਆ ਵੀ ਅਸੀਂ 10-15 ਮਿੰਟ ਕੱਢੀਏ, ਚੌਂਕੜਾ ਮਾਰ ਕੇ ਗੁਰਬਾਣੀ ਦਾ ਪਾਠ ਕਰੀਏ। ਪਰ ਜੇਕਰ ਬਹੁਤੀ ਮਜਬੂਰੀ ਆ ਵੀ ਤੁਸੀਂ ਬੈਠ ਕੇ ਗੁਰਬਾਣੀ ਦਾ ਪਾਠ ਕਰ ਹੀ ਨਹੀਂ ਸਕਦੇ, ਤਾਂ ਫਿਰ ਸੁਣਨਾ ਸ਼ੁਰੂ ਕਰ ਦਿਓ। ਪਰ ਜਿਸ ਦਿਨ ਤੋਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਜਾਂ ਸੁਣਨਾ ਸਾਡਾ ਪੱਕਾ ਨੇਮ ਬਣ ਗਿਆ, ਮਹਾਂਪੁਰਖ ਜੀ ਕਹਿੰਦੇ ਉਸ ਦਿਨ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੋਵੇਂ ਹੀ ਮਿਹਰ ਭਰੇ ਹੱਥ ਤੇਰੇ ਸਿਰ ਦੇ ਉੱਤੇ ਆ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਮਿਹਰਾਂ ਬਖਸ਼ਿਸ਼ਾਂ ਤੇਰੇ ਉੱਤੇ ਹੋਣੀਆਂ ਸ਼ੁਰੂ ਹੋ ਜਾਣਗੀਆਂ। ਫਿਰ ਦੁਨੀਆ ਦੀ ਕੋਈ ਵੀ ਤਾਕਤ ਤੈਨੂੰ ਹਰਾ ਨਹੀਂ ਸਕਦੀ, ਕਿਉਂਕਿ ਜਦੋਂ ਆਪਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ ਜਾਂ ਗੁਰਬਾਣੀ ਦਾ ਕੋਈ ਵੀ ਪਾਠ ਕਰਦੇ ਹਾਂ, ਤਾਂ ਫਿਰ ਸਹਾਰਾ ਉਹ ਸਤਿਗੁਰ ਸੱਚੇ ਪਾਤਸ਼ਾਹ ਆਪ ਬਣ ਜਾਂਦਾ ਹੈ। ਜਪਜੀ ਸਾਹਿਬ ਜੀ ਦੀ ਬਾਣੀ ਦੀ ਗੱਲ ਆਪਾਂ ਇਸ ਕਰਕੇ ਕੀਤੀ ਕਿਉਂਕਿ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਇਹ ਸਾਡਾ ਮੁੱਢ ਆ, ਸ਼ੁਰੂਆਤ ਆ। ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਹੋਵੇ, ਉਸ ਤੋਂ ਬਾਅਦ ਜਿਹੜੀ ਮਰਜ਼ੀ ਬਾਣੀ ਦਾ ਪਾਠ ਕਰ ਲਓ, ਪਰ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਕਰਨੀ ਆ। ਘੱਟੋ ਘੱਟ ਇੱਕ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਬੜੇ ਮਿਹਰਬਾਨ ਹੁੰਦੇ ਨੇ। ਜੇ ਪਾਠ ਕਰ ਨਹੀਂ ਸਕਦੇ ਤਾਂ ਬੈਠ ਕੇ ਧਿਆਨ ਦੇ ਨਾਲ ਸੁਣ ਲੈਣਾ ਹੈ। ਪੜ੍ਹਨਾ ਸੁਣਨਾ ਦੋਵੇਂ ਹੀ ਫਲਦਾਇਕ ਨੇ। ਤਾਂ ਇਹ 24 ਘੰਟਿਆਂ ਦੇ ਵਿੱਚੋਂ 10-15 ਮਿੰਟ ਤਾਂ ਆਪਾਂ ਕੱਢ ਸਕਦੇ ਹਾਂ ਨਾ। ਵੈਸੇ ਤਾਂ 24 ਘੰਟਿਆਂ ਦਾ ਦਸਵੰਧ 2.5 ਘੰਟੇ ਬਣਦਾ ਹੈ। ਇਹ ਸਵੇਰ ਦੇ 2.5-3 ਘੰਟੇ ਗੁਰੂ ਨਾਨਕ ਪਾਤਸ਼ਾਹ ਦੇ ਆ। ਮਹਾਂਪੁਰਖ ਜੀ ਕਹਿੰਦੇ ਜੇ ਆਪਾਂ ਇਹ 2.5-3 ਘੰਟੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਨਹੀਂ ਲਾਉਂਦੇ, ਉਹ ਪਰਮਪਿਤਾ ਪਰਮਾਤਮਾ ਦੇ ਨਾਮ ਨਹੀਂ ਲਾਉਂਦੇ, ਭਾਵ ਕਿ ਉਹ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਤਾਂ ਆਪਾਂ ਬੇਈਮਾਨ ਕਹਾਉਂਦੇ ਆ। ਫਿਰ ਸਾਡੇ ਤੋਂ ਵੱਡਾ ਕੋਈ ਬੇਈਮਾਨ ਨਹੀਂ ਆ, ਕਿਉਂਕਿ ਜਦੋਂ ਚੀਜ਼ ਕਿਸੇ ਦੀ, ਇਹ ਵੇਲਾ ਗੁਰੂ ਦਾ ਹੈ, ਜੇ ਅਸੀਂ ਆਪਣੇ ਕੰਮਾਂ ਧੰਦਿਆਂ ਦੇ ਲਈ ਵਰਤ ਰਹੇ ਹਾਂ, ਸੌਣ ਦੇ ਵਿੱਚ ਵਰਤ ਰਹੇ ਹਾਂ, ਖਾਣ ਪੀਣ ਦੇ ਵਿੱਚ ਵਰਤ ਰਹੇ ਹਾਂ ਜਾਂ ਕੋਈ ਹੋਰ ਕੰਮ ਕਰਨ ਦੇ ਵਿੱਚ ਵਰਤ ਰਹੇ ਹਾਂ, ਤਾਂ ਫਿਰ ਅਸੀਂ ਬੇਈਮਾਨ ਆ ਨਾ, ਕਿਉਂਕਿ ਸਮਾਂ ਤਾਂ ਇਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਨ ਦਾ ਹੈ। ਇਸ ਕਰਕੇ ਆਪਣੇ ਆਪ ਨੂੰ ਬੇਈਮਾਨ ਨਹੀਂ ਕਹਾਉਣਾ। ਗੁਰੂ ਦਾ ਸਮਾਂ ਗੁਰੂ ਦੇ ਲੇਖੇ ਲਾਉਣਾ ਹੈ, ਗੁਰੂ ਨੂੰ ਯਾਦ ਕਰਨਾ ਹੈ। ਗਾ ਕੇ ਕਰ ਲਓ, ਪੜ੍ਹ ਕੇ ਕਰ ਲਓ, ਸੁਣ ਕੇ ਕਰ ਲਓ, ਜਿਵੇਂ ਵੀ ਦਿਲ ਕਰਦਾ ਹੈ, ਜਿੱਥੇ ਹੀ ਮਨ ਟਿਕਦਾ ਹੈ, ਪਰ ਗੁਰੂ ਨੂੰ ਯਾਦ ਜ਼ਰੂਰ ਕਰਨਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਗੁਰੂ ਘਰੇ ਜਾਣ ਦਾ ਮੌਕਾ ਮਿਲੇ ਤਾਂ ਕਦੇ ਵੀ ਇਕੱਲੇ ਨਾ ਜਾਇਆ ਕਰੋ, ਇੱਕ ਦੋ ਜੀਆਂ ਨੂੰ ਹੋਰ ਪ੍ਰੇਰਨਾ ਦੇ ਕੇ ਨਾਲ ਲੈ ਕੇ ਜਾਓ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਜੋੜਨ ਵਾਲਿਆਂ ਨੂੰ ਬਹੁਤ ਮਾਣ ਮਿਲਿਆ ਏ ਅਤੇ ਤੋੜਨ ਵਾਲਿਆਂ ਦੇ ਲਈ ਕੋਈ ਥਾਂ ਨਹੀਂ ਆ। ਇਸ ਕਰਕੇ ਜੋੜਨ ਵਾਲੇ ਬਣਨਾ ਹੈ। ਕੋਈ ਦੁਖੀ ਬੰਦਾ ਏ, ਉਹ ਦੁੱਖ ਤਕਲੀਫਾਂ ਤੋਂ ਡਰ ਕੇ ਆਪਣੇ ਗੁਰੂ ਦਾ ਦਰ ਛੱਡ ਕੇ ਇੱਧਰ ਸੱਜੇ ਖੱਬੇ ਭਟਕਣਾ ਸ਼ੁਰੂ ਕਰ ਦਿੱਤਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਜੇ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਜਾਵੇਗਾ ਨਾ, ਤਾਂ ਮਹਾਂਪੁਰਖ ਜੀ ਕਹਿੰਦੇ ਫਿਰ ਧੱਕੇ ਧੋੜਿਆਂ ਜੋਗਾ ਰਹਿ ਜਾਂਦਾ ਏ, ਠੋਕਰਾਂ ਜੋਗਾ ਰਹਿ ਜਾਂਦਾ ਏ। ਇਸ ਕਰਕੇ ਸਿੱਖ ਨੂੰ ਕਦੇ ਵੀ ਉਹਦਾ ਰਾਹ ਭੁੱਲਣ ਨਾ ਦਿਓ। ਜੇਕਰ ਉਹਨੇ ਦੁੱਖ ਤਕਲੀਫਾਂ ਤੋਂ ਤੰਗ ਪਰੇਸ਼ਾਨ ਹੋ ਕੇ ਸੱਜੇ ਖੱਬੇ ਜਾਣਾ ਸ਼ੁਰੂ ਕਰ ਦਿੱਤਾ ਤਾਂ ਉਹਨੂੰ ਯਾਦ ਕਰਾਓ ਕਿ ਤੇਰਾ ਗੁਰੂ ਕਿੰਨਾ ਵੱਡਾ ਹੈ, ਤੇਰਾ ਗੁਰੂ ਸਮਰੱਥ ਆ। ਕਿਉਂਕਿ ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਦੁੱਖ ਤਕਲੀਫਾਂ ਆ ਜਾਂਦੀਆਂ ਜਿੱਥੇ ਬੰਦਾ ਡੋਲ ਜਾਂਦਾ ਏ। ਇਸੇ ਕਰਕੇ ਤਾਂ ਕਿਹਾ ਜਾਂਦਾ ਕਿ ਰੋਜ਼-ਰੋਜ਼ ਆਪਣੇ ਗੁਰੂਆਂ ਦੇ ਜੀਵਨ ਬਾਰੇ ਪੜ੍ਹੋ, ਗੁਰੂ ਸਾਖੀਆਂ ਪੜ੍ਹੋ, ਸੁਣੋ। ਜਦੋਂ ਆਪਾਂ ਸੰਗਤ ਦੇ ਵਿੱਚ ਬੈਠ ਕੇ ਨਾਮ ਦੀ ਮਹਿਮਾ ਸੁਣਦੇ ਹਾਂ, ਗੁਰਬਾਣੀ ਦੀ ਮਹਿਮਾ ਸੁਣਦੇ ਹਾਂ, ਤਾਂ ਫਿਰ ਮਨ ਜੁੜਿਆ ਰਹਿੰਦਾ ਹੈ। ਫਿਰ ਜ਼ਿੰਦਗੀ ਦੇ ਵਿੱਚ ਜਿੰਨਾ ਮਰਜ਼ੀ ਵੱਡਾ ਦੁੱਖ ਆ ਜਾਵੇ, ਸਾਡਾ ਮਨ ਡੋਲਦਾ ਨਹੀਂ ਆ। ਇਹ ਮਨ ਉਦੋਂ ਹੀ ਡੋਲਦਾ ਏ ਜਦੋਂ ਸਾਡੇ ਮਨ ਨੂੰ ਅਸਲੀ ਖੁਰਾਕ ਨਹੀਂ ਮਿਲਦੀ। ਤਾਂ ਇਸ ਕਰਕੇ ਗੁਰੂ ਘਰੇ ਜਾਣਾ ਏ, ਖੁਦ ਸੰਗਤ ਕਰਨੀ ਆ ਅਤੇ ਜੇਕਰ ਇੱਕ ਦੋ ਜੀਆਂ ਨੂੰ ਪ੍ਰੇਰ ਕੇ ਨਾਲ ਲੈ ਕੇ ਜਾਈਏ ਤਾਂ ਹੋਰ ਵੀ ਭਲਾ ਹੋਵੇਗਾ। ਜਦੋਂ ਵੀ ਗੁਰੂ ਘਰੇ ਜਾਣਾ ਹੈ, ਸੰਗਤ ਵਿੱਚ ਬੈਠ ਕੇ ਨਾਮ ਜਪਣਾ, ਸੰਗਤ ਦੀ ਸੇਵਾ ਕਰਨੀ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨੀ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਮਿਹਰਬਾਨ ਹੁੰਦੇ ਨੇ। ਸੋ ਮੁੱਕਦੀ ਗੱਲ ਇਹ ਆ ਕਿ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਸਭ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਹੋਵੇ ਅਤੇ ਜਿੰਨਾ ਵੀ ਪਾਠ ਕਰੀਏ ਬੜੇ ਪਿਆਰ ਨਾਲ, ਸਹਿਜ ਨਾਲ, ਇੱਕ ਮਨ ਇੱਕ ਚਿੱਤ ਹੋ ਕੇ ਕਰੀਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਵੇਗੀ। ਕਿਉਂਕਿ ਗੁਰੂ ਸਾਹਿਬ ਜੀ ਦੀ ਮਿੱਠੀ ਨਿੱਘੀ ਪਵਿੱਤਰ ਬਾਣੀ ਗੁਰੂ ਸਾਹਿਬ ਜੀ ਦੇ ਬਚਨ ਨੇ, ਉਹਨਾਂ ਦੇ ਬੋਲ ਨੇ, ਉਹ ਬੋਲ ਕੇ ਸਾਨੂੰ ਸਮਝਾ ਰਹੇ ਨੇ। ਬਸ ਆਪਾਂ ਸੁਣਨ ਦੀ ਆਦਤ ਪਾਈਏ। ਜਿਸ ਦਿਨ ਆਪਾਂ ਧਿਆਨ ਨਾਲ ਸੁਣਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਜ਼ਿੰਦਗੀ ਵਿੱਚ ਬਦਲਾਵ ਆ ਜਾਵੇਗਾ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਪਰ ਜੇਕਰ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ, ਕਿਤੇ ਵੀ ਕੁਝ ਗਲਤ ਬੋਲਿਆ ਗਿਆ ਹੋਵੇ, ਗੁਰੂ ਸਾਹਿਬਾਨਾਂ ਦੀ ਸਿਫਤ ਕਰਦਿਆਂ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਵਿੱਤਰ ਬਾਣੀ ਜਪਜੀ ਸਾਹਿਬ ਜੀ ਦੀ ਬਾਣੀ ਦੀ ਮਹਿਮਾ ਕਰਦਿਆਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਸੰਗਤ ਜੀ, ਵਾਹਿਗੁਰੂ ਜੀ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।